ਨਿਤਿਨ ਖੁਰਾਨਾ ਜਿੰਦਾਬਾਦ! ਨਿਤਿਨ ਖੁਰਾਨਾ ਜਿੰਦਾਬਾਦ! ਨਿਤਿਨ ਖੁਰਾਨਾ ਜਿੰਦਾਬਾਦ! ਨਿਤਿਨ ਖੁਰਾਨਾ ਜਿੰਦਾਬਾਦ!
ਵੀ ਕਿਆ ਸਾਬਤ ਕਰਨਾ ਚਾਹੁੰਦੇ ਹੋ? ਇਹਨਾਂ ਨੂੰ ਲੈ ਜਾਓ ਸਾਰਿਆਂ ਨੂੰ, ਸਵਰਗਧਾਮ ਨਾਲ ਹੈ, ਉੱਥੇ ਹੀ ਛੱਡਿਓ, ਉੱਥੇ ਹੀ ਫੂਕਿਓ, ਜਾਂ ਇੰਨਾ ਤੁਹਾਨੂੰ ਹੈ। ਮੈਂ ਇੰਨੀ ਗੱਲ ਜ਼ਰੂਰ ਕਵਾਂਗਾ ਵੀ ਇਹ RAJPURA ਸੋਨੇ ਦੀ ਚਿੜੀਆ ਹੈ, ਜਿਨ੍ਹਾਂ ਨੂੰ ਇਹ ਰਾਜਨੀਤੀ ਦੋਨਾਂ ਹੱਥਾਂ ਨਾਲ ਲੁੱਟ ਰਹੇ ਆ।
ਰੇਹੜੀ ਫੜੀ ਯੂਨੀਅਨ ਜਿੰਦਾਬਾਦ! ਰੇਹੜੀ ਫੜੀ ਯੂਨੀਅਨ ਜਿੰਦਾਬਾਦ! ਰੇਹੜੀ ਫੜੀ ਯੂਨੀਅਨ।
ਉਹ ਕਹਿੰਦੇ ਜੀ ਅਗਲੀ ਜਿਹੜੀ ਅਲਾਟਮੈਂਟ ਹੋਣੀ ਹੈ ਨਾ, ਉਹਦੇ ਤੋਂ ਨਾਲ ਲਿਸਟ ਆ ਜਾਏਗਾ। ਅਜੇ ਨਾ ਕੋਈ ਲਿਸਟ ਆਇਆ ਨਾ ਕੁਛ ਹੈ ਜੀ। ਰੇਹੜੀ ਲਾਉਂਦੇ ਹਾਂ, ਰੇਹੜੀਆਂ ਫੜ ਕੇ ਸਾਡੀ ਲੈ ਜਾਂਦੇ ਆ ਜੀ। ਉੱਥੇ ਅਗਰ ਰੇਤਾ ਬਾਜੀ ਜਿਹੜੀ ਮਾਰਕੀਟ ਹੈ ਜੀ, ਉੱਥੇ ਖੜੀ ਕਰ ਦਿੰਦੇ, 4-4, 3-3, 4 ਘੰਟਾ ਬਾਅਦ ਸਾਡੇ ਰੇਹੜੀਆਂ ਛੱਡ ਦਿੰਦੇ ਆ ਬਿਲਕੁਲ।
ਹਮਾਰਾ ਹੈ ਦੋਸਤੋ, ਇਹ ਦਿਲ ਤੁਹਾਰੇ ਪਿਆਰ ਦਾ ਮਾਰਾ ਹੈ, ਇਹ ਦਿਲ ਤੁਹਾਰੇ ਪਿਆਰ ਦਾ ਮਾਰਾ ਹੈ ਦੋਸਤੋ, ਅਹਿਸਾਨ ਮੇਰੇ ਦਿਲ ਪੇ ਤੁਹਾਰਾ ਹੈ ਦੋਸਤੋ, ਇਹ ਦਿਲ ਤੁਹਾਰੇ ਪਿਆਰ ਦਾ ਮਾਰਾ ਹੈ ਦੋਸਤੋ, ਇਹ ਦਿਲ ਤੁਹਾਰੇ ਪਿਆਰ ਦਾ।
ਹਾਂਜੀ, ਅਸੀਂ ਕਹਿੰਦੇ ਕੋਈ ਜਗ੍ਹਾ ਦੇ ਦਿਓ। ਅਸੀਂ ਹੁਣ ਬੁੱਢੇ ਹੋ ਗਏ, ਕਿਤੇ ਜਾ ਕੇ ਬੈਠੀਏ ਅਸੀਂ ਵੀ ਆਪਣਾ ਕੋਈ ਦੋ ਦੋ ਪੈਸੇ ਬਣਾ ਕੇ ਅਸੀਂ ਵੀ ਆਪਣਾ ਕੋਈ ਖਾ ਸਕੀਏ ਰੋਟੀ। ਅੱਜ ਤੱਕ ਜੀ ਧੱਕੇ ਖਾ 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 ਕੇ ਬੁੱਢੇ ਹੋ ਗਏ ਅਸੀਂ। ਸਾਡੇ ਕੋਲ ਹੁਣ ਤੁਰਿਆ ਨਹੀਂ ਜਾਂਦਾ, ਰੇਹੜੇ ਲਾ ਲਾ ਕੇ ਅਸੀਂ ਥੱਕ ਗਏ ਹਾਂ। ਸਾਨੂੰ ਕੋਈ ਜਗ੍ਹਾ ਦੇ।
ਤੁਸੀਂ ਤਾਂ ਰਾਤ ਨੂੰ ਜਿਹੜਾ ਨੀਂਹ ਪੱਥਰ ਰੱਖਤਾ, ਰਾਤ ਨੂੰ 12 ਵਜੇ 2 ਵਜੇ ਵੋਟ ਲਾ ਦਿੱਤਾ, ਸਵੇਰੇ ਜੀ ਪਰਚੀਆਂ ਵੰਡ ਦਿੱਤੀਆਂ ਜੀ, ਇਹ ਪਰਚੀ ਲਓ ਜੀ। ਜਿਸ ਧਰਤੀ ਨੇ ਸਾਨੂੰ ਰੋਟੀ ਦੇਣੀ ਹੈ, ਉਸ ਧਰਤੀ ਦੇ ਉੱਤੇ ਅੱਜ ਪਿਸ਼ਾਬ ਖਾਨਾ, ਉਹ ਖਾਨਾ ਜਿਹੜਾ ਗੰਦਗੀਆਂ ਦੇ ਢੇਰ ਹੈ, ਤੁਸੀਂ ਦਿਖਾਇਆ ਇੰਨੇ ਗੰਦਗੀਆਂ ਦੇ ਢੇਰ ਹੈ, ਕੋਈ ਰਸਤਾ ਨਹੀਂ ਮਿਲਦਾ। ਤੇ ਜਿੰਦੇ ਜਿੰਦ ਨੂੰ ਤੁਸੀਂ ਮਾਰ ਰਹੇ ਹੋ।
ਸਾਡਾ ਹੱਕ, ਸਾਡਾ ਹੱਕ। हम क्या चाहते हैं? हम क्या चाहते हैं? इंसाफ के आगे, इंसाफ के आगे।
ਜਿੱਥੇ ਕੋਈ ਨਹੀਂ ਖੜਿਆ ਉੱਥੇ ਖੜਿਆ। ਅੱਜ ਮੇਰਾ ਭਰਾ ਛੋਟਾ ਨਿਤਿਨ ਖੁਰਾਨਾ ਜੀ ਨੇ ਸਾਡੀ ਬਾਂਹ ਫੜ ਲਈ, ਇਸ ਮਜ਼ਦੂਰਾਂ ਨੂੰ ਵਿਸ਼ਵਾਸ ਦਿਵਾਇਆ ਵੀ ਤੁਹਾਡੇ ਨਾਲ ਧੱਕਾ ਨਹੀਂ ਹੋਣਾ। ਅਸੀਂ ਫੇਰ ਪ੍ਰਸ਼ਾਸਨ ਨੂੰ, ਇੱਥੇ ਦੇ ਐਮਐਲਏ ਸਾਹਿਬ ਨੂੰ ਹੱਥ ਜੋੜ ਕੇ ਲਾਸਟ 'ਚ ਇਹੀ ਬੇਨਤੀ ਕਰਾਂਗੇ ਇਹਨਾਂ ਨੂੰ ਨਾ ਉਜਾੜੋ। ਇਹ ਉਹੀ ਲੋਕ ਹੈ ਜਿਸ ਲੋਕਾਂ ਦੇ ਪਰਿਵਾਰ ਨਾਲ ਤੁਸੀਂ ਵਾਅਦਾ ਕੀਤਾ ਸੀ ਇਹਨਾਂ ਦੇ ਪਰਿਵਾਰ ਨਾਲ ਵੀ 1000 ਰੁਪਇਆ ਹਰ ਬੀਬੀ ਨੂੰ ਦਿਆਂਗੇ, ਹਰ 1000 ਰੁਪਇਆ ਹਰ ਮਾਤਾ ਨੂੰ ਦਿਆਂਗੇ। ਇਹ ਉਹ ਰੇਹੜੀ ਵਾਲੇ ਹੈ ਜਿਨ੍ਹਾਂ ਦੇ ਪੰਜ ਪੰਜ ਅੱਜ ਘਰ ਦੇ ਪਰਿਵਾਰ ਦੀਆਂ ਲੇਡੀਜ਼ ਹੈ, ਕਿਸੇ ਦੀ ਨੂੰਹ ਹੈ, ਕਿਸੇ ਦੀ ਬੇਟੀ ਹੈ, ਕਿਸੇ ਦੀ ਬਹੂ ਹੈ, ਕਿਸੇ ਦੀ ਘਰਵਾਲੀ ਹੈ। ਪੰਜ ਪੰਜ ਬੰਦੇ ਜਿਹੜੇ ਹੈ ਉਹਨਾਂ ਦੇ ਬੈਠੇ ਆ, ਅੱਜ ਤੱਕ 1000 ਰੁਪਏ ਦੀ ਕੋਈ ਰਾਸ਼ੀ ਨਹੀਂ ਮਿਲੀ।
ਸਰ ਜੀ, ਕੋਈ ਜਗ੍ਹਾ ਨਹੀਂ ਹੈਗੀ ਮਹਾਰਾਜ, ਐਵੇਂ ਬਸ ਧੱਕੇ ਨਾਲ ਬਿਠਾਤਾ ਵੀ ਲੋ ਜੀ ਪਰਚੀ, ਤੁਹਾਡਾ ਬੂਥ ਨੰਬਰ ਨਿਕਲਿਆ ਜੀ, ਇਹ ਹੈ ਜੀ, ਉਹ ਹੈ ਜੀ। ਅਸੀਂ ਬਾਜ਼ਾਰ ਦੇ ਵਿੱਚ ਲਾ ਕੰਮ ਕਰਦੇ ਹੈਗੇ, 25 ਸਾਲ ਹੋ ਗਏ ਨੇ, 25 ਸਾਲ, ਕੋਈ ਸਾਨੂੰ ਜਗ੍ਹਾ ਨਹੀਂ ਮਿਲੀ ਹੈਗੀ। ਬਿਨਾਂ ਜਗ੍ਹਾ ਤੋਂ ਹੀ ਸ਼ਾਮ ਕਮੇਟੀ ਵਾਲੇ ਆਉਂਦੇ ਨੇ, ਸਾਨੂੰ ਫੜ ਕੇ ਲੈ ਜਾਂਦੇ ਨੇ, ਉੱਧਰ ਬਿਠਾ ਦਿੰਦੇ ਨੇ।
ਬਿਲਕੁਲ ਗਲਤ ਕੀਤਾ ਜਾ ਰਿਹਾ। ਤਾਂ ਕਹਿੰਦੇ ਨਾ ਵੀ ਪੰਜਾਬ ਨੂੰ ਰੰਗਲਾ ਬਣਾਉਣਾ, ਇਹ ਪੰਜਾਬ ਨੂੰ ਕੰਗਲਾ ਬਣਾ ਰਹੇ ਆ। ਉਹ ਜਿਹੜਾ ਗਰੀਬ ਆ, ਕੋਈ ਵੀ ਰੇਹੜੀ ਵਾਲਾ, ਫੜੀ ਵਾਲਾ ਜਾਂ ਕੋਈ ਜ਼ਿਮੀਂਦਾਰ ਆ, ਉਹ ਤਾਂ ਦੁਖੀ ਹੋ ਗਿਆ ਸਰਕਾਰ ਕੋਲੋਂ, ਸੁਖੀ ਕੋਈ ਨਹੀਂ ਆ।
ਵੀ ਸ਼ਹਿਰ ਵਾਲੇ ਪਾਸੇ ਉਧਰ ਧਿਆਨ ਦਿਓ ਜਿੱਥੇ ਸ਼ਹਿਰ ਲੁੱਟਿਆ ਜਾ ਰਿਹਾ, ਉਧਰ ਧਿਆਨ ਦਿਓ ਜਿੱਥੇ ਸ਼ਰੇਆਮ ਦਿਨ ਦਿਹਾੜੇ ਡਾਕੇ ਪੈ ਰਹੇ ਆ, ਉੱਥੇ ਧਿਆਨ ਦਿਓ ਜਿਨ੍ਹਾਂ ਦੀਆਂ ਜਾਇਦਾਦਾਂ ਜਿਹੜੀਆਂ ਹੈ ਸ਼ਰੇਆਮ ਲੁੱਟੀਆਂ ਜਾ ਰਹੀਆਂ। ਅੱਜ ਕੋਈ ਸੇਫ ਨਹੀਂ ਹੈ। ਮੈਂ ਇੰਨੀ ਗੱਲ ਜ਼ਰੂਰ ਕਹਾਂਗਾ, ਕੱਲ੍ਹ ਮੈਂ ਵੀਡੀਓ ਦੇਖ ਰਿਹਾ ਸੀ, ਸਾਡੇ ਚੇਅਰਮੈਨ ਦੀਪਕ ਸੂਦ ਜੀ, ਜਿਨ੍ਹਾਂ ਦਾ ਮੋਬਾਈਲ ਸ਼ਰੇਆਮ ਜਿਹੜਾ ਖੋਇਆ ਗਿਆ, ਉਹ ਆਮ ਪਾਰਟੀ ਦੇ ਇੱਕ ਮੇਨ ਉਹ ਹੈ, ਸਾਡੀ ਮਾਰਕੀਟ ਦੇ ਚੇਅਰਮੈਨ ਹੈ। ਇੱਥੇ ਜਵਾਬ ਦੇਣਾ ਚਾਹੀਦਾ ਐਮਐਲਏ ਸਾਹਿਬ ਨੂੰ ਵੀ ਜਿਹੜੇ ਤੁਹਾਡੇ ਬੰਦੇ ਸ਼ਰੇਆਮ ਬਾਹਰ ਖੜ੍ਹ ਕੇ ਜਿਹੜੇ ਲੁੱਟੇ ਜਾ ਰਹੇ ਆ। ਅੱਜ ਜਿਹੜਾ ਰੇਹੜੀ ਵਾਲਾ ਨਿਸ਼ਾਨਾ ਬਣਾਇਆ ਹੋਇਆ, ਫੜੀ ਵਾਲਾ ਨਿਸ਼ਾਨਾ ਬਣਾਇਆ ਹੋਇਆ, ਅੱਜ ਜ਼ਿਮੀਂਦਾਰ ਪਰੇਸ਼ਾਨ ਹੈ, ਉਹਦੀ ਸਬਜ਼ੀ ਨਹੀਂ ਵਿਕਦੀ ਮੰਡੀ ਵਿੱਚ। ਅੱਜ ਵਪਾਰੀ ਪਰੇਸ਼ਾਨ ਹੈ, ਜਿਹੜਾ ਲੱਖ ਰੁਪਏ ਦਾ ਫਰੂਟ ਆਉਂਦਾ ਸੀ ਅੱਜ ਸੇਲ ਨਹੀਂ ਆਉਂਦਾ, ਡਲ ਰਿਹਾ ਫਰੂਟ। ਅੱਜ ਆੜ੍ਹਤੀ ਪਰੇਸ਼ਾਨ ਹੈ, ਉਹਦੀ ਉਧਾਰ ਡੁੱਬ ਗਈ, ਇਹਨਾਂ ਦੀ ਵਜ੍ਹਾ ਨਾਲ ਉਧਾਰ ਡੁੱਬ ਗਈ, ਉਹਦਾ ਕਾਰੋਬਾਰ ਫੇਲ ਹੋ ਰਿਹਾ। ਹੁਣ ਆੜ੍ਹਤੀ ਇੰਨਾ ਕਹਿਣ ਲੱਗ ਗਏ ਵੀ ਜਾਂ ਇਹ 15-20 ਦਿਨ ਹੋਰ ਚੱਲਦਾ ਰਿਹਾ ਤਾਂ ਸਾਨੂੰ ਦੁਕਾਨਾਂ ਜਿਹੜੀਆਂ ਬੰਦ ਕਰਨੀਆਂ ਪੈਣੀਆਂ, ਜਿਹਦੇ ਵਿੱਚ ਆਮ ਪਾਰਟੀ ਦਾ ਉੱਥੇ ਮੰਡੀ ਦਾ ਪ੍ਰਧਾਨ ਹੈ, ਆਮ ਪਾਰਟੀ ਦਾ ਚੇਅਰਮੈਨ ਹੈ।
आप लोग की सेवा में हम लोग रेहड़ी लगाते हैं, उनसे जो है हमारे 5-6 जने की जो है रोजी रोटी चलती है सर। आज 10 दिन से हमारी ऐसी हालत है, हम रोज़ कमाएंगे रोज़ खाएंगे तब हमारा तब गुजारा होगा सर। आज शाम को अगर 500 कमाए तो 200 का राशन ले जाए तभी खाएंगे तभी रहेंगे सर। और हमें दिक्कत ये है सर, हम रेहड़ी लगाते हैं, फ्रूट की रेहड़ी लगाते हैं सर, कभी आते हैं कमेटी वाले कंडे चक लेते हैं, रेहड़ी चक लेते हैं, उसके डर से हम लोग रेहड़ी नहीं लगा रहे सर। बड़ा बुरा हाल है, बड़ा माड़ा है।
ਕਿਸੇ ਨੂੰ ਮਿਟਾਉਣ ਦਾ ਤੇ ਕਿਸੇ ਨੂੰ ਬਣਾਉਣ ਦਾ, ਪਤਾ ਨਹੀਂ ਚੱਲਦਾ ਉਸ ਦੇ ਖੇਲ ਦਾ। ਸੁੱਤਿਆਂ ਹੀ ਰਾਤ ਲੰਘੀ, ਪਤਾ ਨਾ ਚੱਲਿਆ ਸਵੇਰ ਦਾ। ਇਹ ਅੱਜ ਮਜ਼ਦੂਰ ਜਿਹੜਾ ਨਾ ਉਸ ਪ੍ਰਮਾਤਮਾ ਤੇ ਵਿਸ਼ਵਾਸ ਕਰੇ ਪਿਆ। ਮੈਂ ਲਾਸਟ ਜੇ ਕਹਾਂਗਾ, ਅਸੀਂ ਮਜ਼ਦੂਰਾਂ ਦਾ ਜਦੇ ਬੇੜਾ ਚੱਕਿਆ, ਸਾਡੀ ਜਿੱਤ ਹੋਈ ਹੈ। ਉਹਨਾਂ ਦੇ ਖੂਨ ਪਸੀਨੇ ਦੀ ਅਸੀਂ ਰਖਵਾਲੀ ਕੀਤੀ, ਉਹਨਾਂ ਦੇ ਪਰਿਵਾਰਾਂ ਦੀ ਆਵਾਜ਼ ਉਠਾਈ ਹੈ। ਅੱਜ ਮਜ਼ਦੂਰ ਵੀ ਜਾਗ ਪਿਆ। 4 ਬਈ 6 ਦੀ ਮਰ ਜਾਈਏ ਤਾਂ ਨਹੀਂ ਉੱਥੇ ਇਹਨਾਂ ਦਾ ਗੁਜ਼ਾਰਾ ਹੋਣਾ। ਇਹ ਸਿਰਫ ਇੱਕ ਲੁੱਟ ਮਾਰ ਹੋ ਰਹੀ ਹੈ ਇਹਨੂੰ ਤੰਗ ਕਰਨ ਦੀ।
ਕਿਸ਼ਨ ਲਾਲ ਹੈ ਜੀ।
ਕੀ ਕਿੱਥੇ ਰੇਹੜੀ ਲਗਾਉਂਦੇ, ਕਿਸ ਚੀਜ਼ ਦੀ ਲਗਾਉਂਦੇ,
ਆ ਚਲਦੀ ਫਿਰ ਰੇਹੜੀ ਲਾਉਣਾ ਜੀ, ਬਾਜ਼ਾਰ ਦੇ ਅੰਦਰ ਰੇਹੜੀ ਲਾ ਕੇ ਤੇ ਰੋਡ ਤੇ ਰੇਹੜੀ ਲਾ ਲੈਂਦਾ ਜੀ।
ਕੀ ਕਹਿਣਾ ਚਾਹੋਗੇ ਅੱਜ ਮੀਟਿੰਗ ਦੇ ਵਿੱਚ?
ਮੈਂ ਜੀ ਜਦੋਂ ਉਹਨਾਂ ਨੇ ਨੀਲਾ ਮਿੱਤਲ ਨੇ ਭੈਣ ਜੀ ਨੇ ਜਦੋਂ ਬੂਥ ਨਾਲ ਅਲਾਟਮੈਂਟ ਕੀਤੇ ਸੀਗੇ, ਮੈਂ 15 10,000 ਇੱਕ ਲੋਨ ਪਾਸ ਕਰਾਇਆ ਸੀਗਾ ਅਤੇ 15,000 ਇੱਕ ਲੋਨ ਪਾਸ ਕਰਾਇਆ ਸੀਗਾ। ਉਹ ਮੈਂ ਆਪਣਾ ਸੁਪਰਡੈਂਟ ਹੋ ਗਿਆ ਸੀਗਾ, ਉਹ ਕਹਿੰਦਾ ਜੀ ਅਗਲੀ ਜਿਹੜੀ ਅਲਾਟਮੈਂਟ ਹੋਣੀ ਹੈ ਨਾ, ਉਹਦੇ ਤੋਂ ਨਾਲ ਲਿਸਟ ਆ ਜਾਏਗਾ। ਅਜੇ ਨਾ ਕੋਈ ਲਿਸਟ ਆਇਆ ਨਾ ਕੁਛ ਆਇਆ ਜੀ। ਰੇਹੜੀ ਲਾਉਂਦੇ ਹਾਂ, ਰੇਹੜੀਆਂ ਫੜ ਕੇ ਸਾਡੀ ਲੈ ਜਾਂਦੇ ਆ ਜੀ। ਉੱਥੇ ਫਿਰ ਰੇਤਾ ਬਾਜੀ ਜਿਹੜੀ ਮਾਰਕੀਟ ਹੈ ਜੀ, ਉੱਥੇ ਖੜ੍ਹੀ ਕਰ ਦਿੰਦੇ, 4-4 3-3 4 ਘੰਟਾ ਬਾਅਦ ਸਾਡੇ ਰੇਹੜੀਆਂ ਛੱਡ ਦਿੰਦੇ ਆ ਬਿਲਕੁਲ ਜਮਾਂ ਹੀ। ਹੋਰ ਦੱਸੋ ਜੀ।
ਕੀ ਨਾਮ ਹੈ ਤੁਹਾਡਾ?
ਨੰਦ ਲਾਲ।
ਕਿੱਥੇ ਰੇਹੜੀ ਲਗਾਉਂਦੇ ਹੋ?
ਆਓ ਰਾਮੂ ਜੀ, 2 ਮਿੰਟ ਆਓ ਨਾਲ।
ਹਾਂਜੀ, ਬਸ ਉਹ ਫਿਰਦੇ ਤੁਰਦੇ ਕਿਆ ਕਰੀਏ ਹੁਣ, ਉਹ ਜਦ ਦੇ ਉਜੜੇ ਆ, ਬਸਣ ਨਹੀਂ ਦਾ।
ਕਿੱਥੇ ਰੇਹੜੀ ਲਗਾਉਂਦੇ ਹੋ, ਕਿਸ ਚੀਜ਼ ਦੀ ਲਗਾਉਂਦੇ? ਕਿੰਨੇ ਸਾਲ ਹੋ ਗਏ ਤੁਹਾਨੂੰ ਰੇਹੜੀ ਲਗਾਉਂਦੇ?
ਮੈਨੂੰ 50 ਸਾਲ ਹੋ ਗਏ ਨੇ।
ਠੀਕ ਹੈ, ਤੁਹਾਨੂੰ ਅੱਜ ਤੱਕ ਬੂਥ ਨਹੀਂ ਅਲਾਟ ਹੋਇਆ ਕਿੱਥੇ?
ਮੈਂ ਇੱਥੇ ਨਾ।
ਠੀਕ ਹੈ, ਕੀ ਕਹਿਣਾ ਚਾਹੋਗੇ ਜੋ ਕਾਰਵਾਈ ਹੋ ਰਹੀ ਹੈ ਰੇਹੜੀ ਵਾਲਿਆਂ ਦੇ ਖਿਲਾਫ?
ਹਾਂਜੀ, ਅਸੀਂ ਕਹਿੰਦੇ ਕੋਈ ਜਗ੍ਹਾ ਦੇ ਦਿਓ। ਅਸੀਂ ਹੁਣ ਬੁੱਢੇ ਹੋ ਗਏ, ਕਿਤੇ ਜਾ ਕੇ ਬੈਠੀਏ, ਅਸੀਂ ਵੀ ਆਪਣਾ ਕੋਈ ਦੋ ਦੋ ਪੈਸੇ ਬਣਾ ਕੇ ਅਸੀਂ ਵੀ ਆਪਣਾ ਕੋਈ ਖਾ ਸਕੀਏ ਰੋਟੀ। ਅੱਜ ਤੱਕ ਜੀ ਧੱਕੇ ਖਾ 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 ਕੇ ਬੁੱਢੇ ਹੋ ਗਏ ਅਸੀਂ। ਸਾਡੇ ਕੋਲ ਹੁਣ ਤੁਰਿਆ ਨਹੀਂ ਜਾਂਦਾ, ਰੇਹੜੇ ਲਾ ਲਾ ਕੇ ਅਸੀਂ ਥੱਕ ਗਏ ਹਾਂ। ਸਾਨੂੰ ਕੋਈ ਜਗ੍ਹਾ ਦੇਣ ਸਾਨੂੰ ਜੀ, ਕਿੱਥੇ ਜਾ ਕੇ ਅਸੀਂ ਬੈਠੀਏ, ਕੰਮ ਕਾਰ ਕਰੀਏ।
ठीक है, क्या नाम है?
मेरा नाम संजय कुमार है सर।
कहाँ लगाते हो रेहड़ी?
मैं सर फौरा चौक के पास लगाता हूँ। मैं बिहार से आया हूँ सर। आपके यहाँ जो है 1300-1400 किलोमीटर आके आप लोग की सेवा में हम लोग रेहड़ी लगाते हैं। उनसे जो है हमारे 5-6 जने की जो है रोजी रोटी चलती है सर। आज 10 दिन से हमारी ऐसी हालत है, हम रोज़ कमाएंगे रोज़ खाएंगे तब हमारा तब गुजारा होगा सर। आज शाम को अगर 500 कमाए तो 200 का राशन ले जाए तभी खाएंगे तभी रहेंगे सर। और हमें दिक्कत ये है सर, हम रेहड़ी लगाते हैं, फ्रूट की रेहड़ी लगाते हैं सर। कभी आते हैं कमेटी वाले, कंडे चक लेते हैं, रेहड़ी चक लेते हैं, उसके डर से हम लोग रेहड़ी नहीं लगा रहे सर। बड़ा बुरा हाल है, बड़ा माड़ा है। आज 10 दिन से ऐसा है कि बोल नहीं सकते सर, बयान नहीं कर सकते सर, इतने कष्ट में है।
ਆਓ। ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਰਜੇਸ਼ ਕੁਮਾਰ ਹੈ ਜੀ।
ਕਿੱਥੇ ਰੇਹੜੀ ਲਗਾਉਂਦੇ ਹੋ, ਕੀ ਕੰਮ ਕਰਦੇ ਹੋ?
ਫਰੂਟ ਦਾ ਕੰਮ ਕਰਦੇ ਆ ਜੀ, ਫਰੂਟ ਦੀ।
ਕਿਸ ਜਗ੍ਹਾ ਤੇ?
ਇਹ ਬਿਹਾਰੀ ਲਾਲ ਦੇ ਬਿਲਕੁਲ ਸਾਹਮਣੇ ਜੀ।
ਕਿੰਨੇ ਸਾਲ ਹੋ ਗਏ ਤੁਹਾਨੂੰ?
ਸਾਨੂੰ ਘੱਟੋ ਘੱਟ 25 ਸਾਲ ਹੋ ਗਏ ਨੇ ਜੀ।
ਤੇ ਅਜੇ ਤੱਕ ਤੁਹਾਨੂੰ ਬੂਥ ਨਹੀਂ ਮਿਲਿਆ ਕਿਤੇ?
ਨਹੀਂ ਜੀ।
ਤੇ ਹੁਣ ਨਾਲੇ ਕਹਿੰਦੇ ਪਰਚੀਆਂ ਦਿੱਤੀ ਗਈਆਂ ਸਟਰੀਟ ਵੈਂਡਰ ਮਾਰਕੀਟ 'ਚ 133 ਬੂਥ ਦਿੱਤੇ ਗਏ ਆ।
ਸਰ ਜੀ, ਕੋਈ ਜਗ੍ਹਾ ਨਹੀਂ ਹੈਗੀ ਮਹਾਰਾਜ, ਐਵੇਂ ਬਸ ਧੱਕੇ ਨਾਲ ਬਿਠਾਤਾ ਵੀ ਲੋ ਜੀ ਪਰਚੀ, ਤੁਹਾਡਾ ਬੂਥ ਨੰਬਰ ਨਿਕਲਿਆ ਜੀ, ਇਹ ਹੈ ਜੀ, ਉਹ ਹੈ ਜੀ। ਅਸੀਂ ਬਾਜ਼ਾਰ ਦੇ ਵਿੱਚ ਲਾ ਕੰਮ ਕਰਦੇ ਹੈਗੇ, 25 ਸਾਲ ਹੋ ਗਏ ਨੇ, 25 ਸਾਲ, ਕੋਈ ਸਾਨੂੰ ਜਗ੍ਹਾ ਨਹੀਂ ਮਿਲੀ ਹੈਗੀ। ਬਿਨਾਂ ਜਗ੍ਹਾ ਤੋਂ ਹੀ ਸ਼ਾਮ ਕਮੇਟੀ ਵਾਲੇ ਆਉਂਦੇ ਨੇ, ਸਾਨੂੰ ਫੜ ਕੇ ਲੈ ਜਾਂਦੇ ਨੇ, ਉੱਧਰ ਬਿਠਾ ਦਿੰਦੇ ਨੇ, ਫੋਟੋ ਖਿੱਚ ਕੇ ਉਹ ਚਲੇ ਜਾਂਦੇ, ਅਸੀਂ ਫਿਰ ਚਲੇ ਜਾਂਦੇ ਬਾਜ਼ਾਰ ਸ਼ਾਮ ਨੂੰ।
ਜੁਰਮਾਨਾ ਵੀ ਲਗਾਉਂਦੇ ਤੁਹਾਨੂੰ?
ਜੁਰਮਾਨਾ ਕੰਡੇ ਬੜੇ ਲੈ ਜਾਂਦੇ ਨੇ ਜੀ, 100 100 ਰੁਪਏ ਦੀ ਪਰਚੀ ਕੱਟ ਦਿੰਦੇ ਨੇ ਜੀ, ਲੋ ਜੀ।
ਜਿਹੜੀ ਮਾਰਕੀਟ ਬਣਾਈ ਗਈ, ਤੁਸੀਂ ਕਹਿ ਰਹੇ ਹੋ ਉੱਥੇ ਤੁਹਾਡਾ ਨਾਮ ਨਹੀਂ ਹੈ।
ਮਾਰਕੀਟ ਸਾਰੀ ਉੱਥੇ ਮਾਰ, ਅਗਰ ਸਾਡਾ ਨਾਮ ਹੋਵੇ ਵੀ ਸੀ, ਅਸੀਂ ਉੱਥੇ ਗਿਰਾ ਕੇ ਕੀ ਕਰਾਂਗੇ ਅਸੀਂ ਉੱਥੇ?
ਤੇ ਕਮੀ ਕੀ ਹੈ ਉੱਥੇ?
ਉੱਥੇ ਬੂਣੀ ਵੱਟ ਤਾਂ ਹੁੰਦੀ ਨਹੀਂ ਹੈਗੀ, ਬੂਣੀ ਵੱਟਾ ਨਹੀਂ ਹੁੰਦੀ ਹੈਗੀ, ਨਾ ਪਾਣੀ ਹੈ, ਨਾ ਕੋਈ ਲੈਣਾ, ਨਾ ਕੋਈ ਦੇਣਾ, ਨਾ ਮੰਦਰ, ਭਗਵਾਨ ਦਾ ਮੰਦਰ ਹੈਗਾ। ਬਸ ਧੱਕੇ ਨਾਲ ਹੀ ਬਸ ਜੀ ਚੱਲੀ ਜਾਂਦਾ ਕੰਮ ਜੀ। 10-12 ਰੇਹੜੀਆਂ ਫੜ ਕੇ ਲੈ ਜਾਂਦੇ ਨੇ, ਉੱਥੇ ਫੋਟੋ ਖਿੱਚਦੇ ਨੇ।
ਮੰਗ ਕਰਦੇ ਹੋ ਤੁਸੀਂ?
ਮੰਗ ਇਹ ਕਰਦੇ ਆ ਕਿ ਅਸੀਂ ਜਿੱਥੇ ਕੰਮ ਕਰਦੇ ਪਏ ਹਾਂ, ਅਸੀਂ ਉੱਥੇ ਹੀ ਕਰਾਂਗੇ ਕੰਮ, ਜਾਂ ਸਾਨੂੰ ਮਾਰਕੀਟ ਚੰਗੀ ਬਣਾ ਕੇ ਦਿੱਤੀ ਜਾਵੇ।
ਮਾਰਕੀਟ ਇਸ ਤਰ੍ਹਾਂ ਪਹਿਲਾਂ ਦੀ ਬਣਾ ਕੇ ਦਿੱਤੀ ਗਈ ਸਰਕਾਰ ਵੱਲੋਂ, ਪਿਛਲੀ ਸਰਕਾਰ ਵੱਲੋਂ, ਅਗਰ ਉਸ ਤਰ੍ਹਾਂ ਬਣਾ ਕੇ ਦਿੱਤੀ ਜਾਂਦੀ ਫਿਰ ਤੁਸੀਂ ਜਾਓਗੇ?
ਹਾਂ, ਫਿਰ ਅਸੀਂ ਜਾਵਾਂਗੇ ਅਸੀਂ।
ਠੀਕ ਹੈ। ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਂ ਜੀ ਚਾਂਦ ਰਾਮ ਹੈ ਜੀ।
ਕੀ ਕਹਿਣਾ ਚਾਹੋਗੇ ਤੁਸੀਂ, ਇੱਥੇ ਦੱਸ ਰਹੇ ਸੀ ਤੁਹਾਡੇ ਨਾਲ ਕੀ ਹੋਇਆ?
ਦੇਖੋ ਜੀ, ਗੱਲ ਇਹ ਹੈ ਵੀ ਮੈਂ ਅੱਜ ਤੋਂ 50 ਜਾਂ 45 ਸਾਲ ਪਹਿਲਾਂ ਮੋਚੀ ਦਾ ਕੰਮ ਕਰ ਰਿਹਾ ਸੀ ਉੱਥੇ। ਮੈਂ ਕਿਤੇ ਬਾਹਰ ਗਿਆ ਸੀਗਾ, ਇਹਨਾਂ ਨੇ ਮੇਰਾ ਸਮਾਨ ਉੱਥੇ ਖਿਲਾਰ ਦਿੱਤਾ, ਇੱਕ ਬਕਸਾ ਨਾਲ ਲੈ ਗਏ, ਇੱਕ ਤੋੜ ਗਏ। ਉਹ ਜੋ ਮੇਰੇ ਪਿੱਛੇ ਟੂਟੀ ਸੀਗੀ, ਅੱਜ ਤੋਂ 60 ਸਾਲ ਪਹਿਲੀ ਟੂਟੀ ਲੱਗੀ ਹੋਈ ਸੀਗੀ, ਪਹਿਲਾਂ ਦੁਕਾਨਦਾਰ ਨੇ ਉਹਦੀਆਂ ਸਾਈਡਾਂ ਤੋੜ ਦਿੱਤੀਆਂ ਜਿਹਦੇ 'ਚ ਪਸ਼ੂ ਪਾਣੀ ਪੀਂਦੇ ਸੀਗੇ। ਇਸ ਨੇ ਉਹ ਤੋੜੀਆਂ। 1 ਵਜੇ ਰਾਤ ਨੂੰ ਉਹ ਦੀਵਾਰ ਤੋੜ ਦਿੱਤੀ, ਟੂਟੀ ਪਾੜ ਦਿੱਤੀ। ਕਹਿੰਦਾ ਮੈਨੂੰ ਮੈਡਮ ਕਹਿ ਕੇ ਗਈ ਆ ਜੀ, ਤੁਸੀਂ ਕਿਰਾਇਆ ਕਰ ਲਓ ਇੱਧਰ। ਉਹ ਗੱਲ ਹੈ ਵੀ ਸਾਡੇ ਦੇਖੋ, ਅਸੀਂ ਸ਼ਹਿਰ ਦੇ ਰਹਿਣ ਵਾਲੇ ਆ, ਜੇ ਅਸੀਂ ਇੱਕ ਬਕਸਾ ਵੀ ਲਾ ਕੇ ਆਉਂਦੇ ਹਾਂ ਨਾ, ਸਾਡਾ 100 ਰੁਪਈਆ ਕਿਰਾਇਆ ਲੱਗ ਜਾਂਦਾ ਬਾਈਪਾਸ ਤੋਂ ਉੱਥੇ ਦਾ ਆਉਣ ਦਾ ਜਾਣ ਦਾ, ਬੋਲੋ ਜ਼ਿਆਦਾ 600 ਰੁਪਈਆ ਇਹਨਾਂ ਦਾ ਹੋ ਗਿਆ। ਪਹਿਲਾਂ ਤਾਂ ਅਸੀਂ 1700 1800 2000 ਰੁਪਈਆ ਨਾ ਬਾਅਦ 'ਚ ਇਕੱਠਾ ਕਰੀਏ, ਉਹਦੇ ਬਾਅਦ ਸਾਡੀ ਕਿਸਮਤ ਦਾ ਵੀ ਕੰਮ ਚੱਲੇ ਜਾਂ ਨਾ ਚੱਲੇ। ਮੇਰੀ ਇਹ ਬੇਨਤੀ ਆ ਵੀ ਜਿਹੜੇ ਰਾਜਪੁਰੇ ਵਾਲੇ ਆ, ਰੇਹੜੀਆਂ ਵਾਲੇ ਜਾਂ ਫੜੀ ਵਾਲੇ, ਉਹਨਾਂ ਨੂੰ ਰਾਜਪੁਰੇ ਜਗ੍ਹਾ ਦਿੱਤੀ ਜਾਵੇ। ਸਾਡੇ ਤਾਂ ਟਾਊਨ ਦਾ ਕੋਈ ਹੈ ਹੀ ਨਹੀਂ, ਅਸੀਂ ਇੰਨੀ ਦੂਰ ਸਮਾਨ ਚੱਕ ਕੇ ਲੈ ਕੇ ਜਾਵਾਂਗੇ, ਲੈ ਕੇ ਆਵਾਂਗੇ। ਸਾਡੀ ਇਹੀ ਬੇਨਤੀ ਆ, ਹੋਰ ਕੋਈ ਨਹੀਂ ਹੈ। ਵੀ ਦੇਖੋ, ਇੱਕ ਮਿੱਤਲ ਹੈ, ਮਿੱਤਲ ਮੁੰਡਾ, ਉਹ ਕੋਈ ਐਮਸੀ ਨਹੀਂ ਹੈਗਾ, ਕੁਝ ਨਹੀਂ ਹੈਗਾ, ਨੀਨਾ ਮਿੱਤਲ ਨਾਲ ਰਹਿੰਦਾ, ਜੀਤਨ ਜੀਤਨ ਨਾਲ, ਉਹ ਖੁਦ ਨਾਲ ਜਾ ਕੇ ਕਰੋਜਮੈਂਟ ਕਰਾ ਰਿਹਾ, ਕਰੋਜਮੈਂਟ ਉਹ ਕਰਾ ਰਿਹਾ, ਨਾਲ ਸਮਾਨ ਉਹ ਚੁਕਾ ਰਿਹਾ ਸਾਡਾ ਉਹ।
ਕੀ ਸਮਝਦੇ ਹੋ ਜੋ ਸਰਕਾਰ ਵੱਲੋਂ ਕੀਤਾ ਜਾ ਰਿਹਾ ਹੈ, ਗਲਤ ਕੀਤਾ ਜਾ ਰਿਹਾ?
ਬਿਲਕੁਲ ਗਲਤ ਕੀਤਾ ਜਾ ਰਿਹਾ। ਇਹ ਕਹਿੰਦੇ ਨਾ ਵੀ ਪੰਜਾਬ ਨੂੰ ਰੰਗਲਾ ਬਣਾਉਣਾ, ਇਹ ਪੰਜਾਬ ਨੂੰ ਕੰਗਲਾ ਬਣਾ ਰਹੇ ਆ। ਉਹ ਜਿਹੜਾ ਗਰੀਬ ਆ, ਕੋਈ ਵੀ ਰੇਹੜੀ ਵਾਲਾ, ਫੜੀ ਵਾਲਾ ਜਾਂ ਕੋਈ ਜ਼ਿਮੀਂਦਾਰ ਆ, ਉਹ ਤਾਂ ਦੁਖੀ ਹੋ ਗਿਆ ਸਰਕਾਰ ਕੋਲੋਂ। ਸੁਖੀ ਕੋਈ ਨਹੀਂ ਆ।
ਮੇਰੀ ਦੁਕਾਨ ਦੇ ਸਾਹਮਣੇ ਸੜਕ ਤੇ ਰੇਹੜੀ ਲਾਉਂਦਾ ਸੀ ਨਾ ਥੜੀ।
ਸਾਡੀ ਤਾਂ ਇੱਕ ਇੰਨੀ ਬੇਨਤੀ ਹੈ ਹੱਥ ਜੋੜ ਕੇ ਪ੍ਰਸ਼ਾਸਨ ਨੂੰ ਇੱਥੇ ਦੇ ਮੌਜੂਦਾ MLA ਸਾਹਿਬ ਨੂੰ ਵੀ ਸ਼ਹਿਰ ਵਾਲੇ ਪਾਸੇ ਉਧਰ ਧਿਆਨ ਦਿਓ, ਜਿੱਥੇ ਸ਼ਹਿਰ ਲੁੱਟਿਆ ਜਾ ਰਿਹਾ ਉਧਰ ਧਿਆਨ ਦਿਓ, ਜਿੱਥੇ ਸ਼ਰੇਆਮ ਦਿਨ ਦਿਹਾੜੇ ਡਾਕੇ ਪੈ ਰਹੇ ਆ ਉੱਥੇ ਧਿਆਨ ਦਿਓ, ਜਿਨ੍ਹਾਂ ਦੀਆਂ ਜਾਇਦਾਦਾਂ ਜਿਹੜੀਆਂ ਹੈ ਸ਼ਰੇਆਮ ਲੁੱਟੀਆਂ ਜਾ ਰਹੀਆਂ। ਅੱਜ ਕੋਈ ਸੇਫ ਨਹੀਂ ਹੈ। ਮੈਂ ਇੰਨੀ ਗੱਲ ਜ਼ਰੂਰ ਕਹਾਂਗਾ, ਕੱਲ੍ਹ ਮੈਂ ਵੀਡੀਓ ਦੇਖ ਰਿਹਾ ਸੀ, ਸਾਡੇ ਚੇਅਰਮੈਨ ਦੀਪਕ ਸੂਰ ਜੀ, ਜਿਨ੍ਹਾਂ ਦਾ ਮੋਬਾਈਲ ਸ਼ਰੇਆਮ ਜਿਹੜਾ ਖੋਇਆ ਗਿਆ, ਉਹ ਆਮ ਪਾਰਟੀ ਦੇ ਇੱਕ ਮੇਨ ਉਹ ਹੈ, ਸਾਡੀ ਮਾਰਕੀਟ ਦੇ ਚੇਅਰਮੈਨ ਹੈ। ਇੱਥੇ ਜਵਾਬ ਦੇਣਾ ਚਾਹੀਦਾ MLA ਸਾਹਿਬ ਨੂੰ ਵੀ ਜਿਹੜੇ ਤੁਹਾਡੇ ਬੰਦੇ ਸ਼ਰੇਆਮ ਬਾਹਰ ਖੜ੍ਹ ਕੇ ਜਿਹੜੇ ਲੁੱਟੇ ਜਾ ਰਹੇ ਆ, ਉਹਦੀ ਲੁੱਟ ਦੀ ਜਿਹੜੀ ਛੁਪਾਉਣ ਵਾਸਤੇ ਅੱਜ ਗਰੀਬਾਂ ਦੇ ਡਾਕਾ ਪੈ ਰਿਹਾ। ਉਹ ਗਰੀਬ ਜਿਹੜਾ ਸਿਰਫ ਇੱਕ ਪਰਿਵਾਰ ਮਿਹਨਤ ਨਾਲ ਜੁੜਿਆ ਹੋਇਆ, ਜਿਹੜਾ ਤਾਜ਼ੀ ਕਮਾ ਕੇ ਤਾਜ਼ੇ ਆਪਣੇ ਪਰਿਵਾਰ ਦਾ ਦੇਖਭਾਲ ਕਰਦਾ, ਅੱਜ ਉਹਨੂੰ ਉਜਾੜਨ ਤੇ ਲੱਗੇ ਹੋਏ ਆ। ਇੱਕ ਮਹੀਨਾ ਲਗਭਗ ਪੂਰਾ ਹੋ ਗਿਆ ਇਹਨਾਂ ਨੂੰ ਤੜਫਦੇ, ਇਹਨਾਂ ਦੀ ਕਿਸੇ ਨੇ ਬਾਂਹ ਨਹੀਂ ਫੜੀ। ਬਾਂਹ ਫੜੀ ਹੈ ਕਿਉਂ? ਮੈਂ ਵੀ ਰੇਹੜੀ 20 ਸਾਲ ਲਾਈ ਹੈ, 50 ਸਾਲ ਮੇਰੇ ਪਿਤਾ ਜੀ ਨੇ ਰੇਹੜੀ ਲਾਈ ਹੈ। ਪੰਜੀ ਪੰਜੀ ਦਾ ਗੋਲਾ ਵੇਚ ਕੇ ਇਮਾਨਦਾਰੀ ਦੀ ਕਦਮ ਦੇ ਉੱਤੇ ਸਾਨੂੰ ਚਲਾ ਗਿਆ। ਰਮੇਸ਼ ਕੁਮਾਰ ਬਬਲੇ ਨੇ ਜਦੇ ਆਵਾਜ਼ ਉਠਾਈ ਹੈ, ਜਾਇਜ਼ ਔਰ ਸਹੀ ਆਵਾਜ਼ ਉਠਾਈ ਹੈ, ਸ਼ਹਿਰਾਂ ਦੀ ਆਵਾਜ਼ ਉਠਾਈ ਹੈ। ਅੱਜ ਰੇਹੜੀ ਵਾਲਾ ਜਾਂ ਸਬਜ਼ੀ ਲੈ ਕੇ ਮੁਹੱਲਿਆਂ ਜਾਂਦਾ, ਸਾਡੀਆਂ ਮਾਵਾਂ ਭੈਣਾਂ ਪਰੇਸ਼ਾਨ ਹੈ ਵੀ ਰੇਹੜੀ ਵਾਲਾ ਨਹੀਂ ਆਉਂਦਾ। ਇਹ ਗਲੀਆਂ ਮੁਹੱਲਿਆਂ ਵਿੱਚੋਂ ਲਿਆਉਂਦੇ ਆ ਰੇਹੜੀਆਂ ਫੜ ਕੇ। ਵੀ ਕਿਆ ਸਾਬਤ ਕਰਨਾ ਚਾਹੁੰਦੇ ਹੋ? ਇਹਨਾਂ ਨੂੰ ਲੈ ਜਾਓ ਸਾਰਿਆਂ ਨੂੰ ਸਵਰਗਧਾਮ ਨਾਲ ਹੈ, ਉੱਥੇ ਹੀ ਛੱਡਿਓ, ਉੱਥੇ ਹੀ ਫੂਕਿਓ ਜਾਂ ਇੰਨਾ ਤੁਹਾਨੂੰ ਹੈ। ਮੈਂ ਇੰਨੀ ਗੱਲ ਜ਼ਰੂਰ ਕਹਾਂਗਾ ਵੀ ਇਹ RAJPURA ਸੋਨੇ ਦੀ ਚਿੜੀਆ ਹੈ, ਜਿਨ੍ਹਾਂ ਨੂੰ ਇਹ ਰਾਜਨੀਤੀ ਦੋਨਾਂ ਹੱਥਾਂ ਨਾਲ ਲੁੱਟ ਰਹੇ ਆ। ਸਾਡੇ ਪਤਾ ਨਹੀਂ ਕਿ ਪ੍ਰਮਾਤਮਾ ਨੇ ਕੀਤਾ, ਰਾਜ ਖੁਰਾਣਾ ਜੀ ਦੇ ਬਾਅਦ ਜਿਹਨੇ ਅਮਨ ਸ਼ਾਂਤੀ ਦਾ ਪੈਗਾਮ ਦਿੱਤਾ, ਹਰ ਧਰਮ ਨੂੰ ਜਿਹੜਾ ਹੈ ਗਲ ਨਾਲ ਲਾਇਆ। ਇਹ ਕੌਣ ਲੋਕ ਆ ਜਿਹੜੇ ਰਾਜਪੁਰੇ ਨੂੰ ਖਾ ਰਹੇ ਆ, ਲੁੱਟ ਰਹੇ ਆ? ਅੱਜ ਜਿਹੜਾ ਰੇਹੜੀ ਵਾਲਾ ਨਿਸ਼ਾਨਾ ਬਣਾਇਆ ਹੋਇਆ, ਫੜੀ ਵਾਲਾ ਨਿਸ਼ਾਨਾ ਬਣਾਇਆ ਹੋਇਆ। ਅੱਜ ਜ਼ਿਮੀਂਦਾਰ ਪਰੇਸ਼ਾਨ ਹੈ, ਉਹਦੀ ਸਬਜ਼ੀ ਨਹੀਂ ਵਿਕਦੀ ਮੰਡੀ 'ਚ। ਅੱਜ ਵਪਾਰੀ ਪਰੇਸ਼ਾਨ ਹੈ, ਜਿਹੜਾ ਲੱਖ ਰੁਪਏ ਦਾ ਫਰੂਟ ਆਉਂਦਾ ਸੀ ਅੱਜ ਸੇਲ ਨਹੀਂ ਆਉਂਦਾ, ਡਲ ਰਿਹਾ ਫਰੂਟ। ਅੱਜ ਆੜ੍ਹਤੀ ਪਰੇਸ਼ਾਨ ਹੈ, ਉਹਦੀ ਉਧਾਰ ਡੁੱਬ ਗਈ, ਇਹਨਾਂ ਦੀ ਵਜ੍ਹਾ ਨਾਲ ਉਧਾਰ ਡੁੱਬ ਗਈ, ਉਹਦਾ ਕਾਰੋਬਾਰ ਫੇਲ ਹੋ ਰਿਹਾ। ਹੁਣ ਆੜ੍ਹਤੀ ਇੰਨਾ ਕਹਿਣ ਲੱਗ ਗਏ ਵੀ ਜਾਂ ਇਹ 15-20 ਦਿਨ ਹੋਰ ਚੱਲਦਾ ਰਿਹਾ ਤਾਂ ਸਾਨੂੰ ਦੁਕਾਨਾਂ ਜਿਹੜੀਆਂ ਬੰਦ ਕਰਨੀਆਂ ਪੈਣੀਆਂ, ਜਿਹਦੇ ਵਿੱਚ ਆਮ ਪਾਰਟੀ ਦਾ ਉੱਥੇ ਮੰਡੀ ਦਾ ਪ੍ਰਧਾਨ ਹੈ, ਆਮ ਪਾਰਟੀ ਦਾ ਚੇਅਰਮੈਨ ਹੈ। ਕਿਸੇ ਦੀ ਸੁਣਾਈ ਨਹੀਂ ਹੈ। ਸੁਣਾਈ ਹੈ ਤੇ ਅੱਜ ਮਜ਼ਦੂਰਾਂ ਦੀ ਜਾਂ ਆਵਾਜ਼ ਉੱਠੀ ਹੈ, ਉਹਦੇ ਬਾਅਦ ਰੇਹੜੀ ਵਾਲਾ ਪਰੇਸ਼ਾਨ ਹੈ, ਉਹਦਾ ਪਰਿਵਾਰ ਪਰੇਸ਼ਾਨ ਹੈ, ਕਿੱਥੇ ਜਾਣ?
ਨਹੀਂ, ਰੇਹੜੀ ਵਾਲਿਆਂ ਵਾਸਤੇ ਤਾਂ ਜਿਹੜੀ ਹੈ ਸਟਰੀਟ ਵੈਂਡਰ ਮਾਰਕੀਟ ਬਣਾਈ ਗਈ ਹੈ, 133 ਬੂਥ ਅਲਾਊਡ ਕੀਤੇ ਗਏ ਆ ਜਿਹੜੇ।
ਮੈਂ ਕਹਿੰਦਾ ਤੁਹਾਨੂੰ ਇੱਕ ਮੈਂ ਬੇਨਤੀ ਕਰਾਂਗਾ ਛੋਟੇ ਭਰਾ, ਤੁਸੀਂ ਮੀਡੀਆ ਦਾ ਇੱਕ ਬੜਾ ਬੜਾ ਥੰਮ ਹੈ, ਤੁਸੀਂ ਦਿਖਾਣਾ ਜੋ ਦਿਖਾਣਾ, ਤੁਸੀਂ ਪੰਜਾਬ ਲੈਵਲ ਦੇ ਉੱਤੇ, ਹਿੰਦੁਸਤਾਨ ਲੈਵਲ ਦੇ ਉੱਤੇ ਜਿੱਥੇ ਮਾਰਕੀਟਾਂ ਬਣੀਆਂ ਹੋਣੀਆਂ, ਤੁਸੀਂ ਛੱਡੋ, ਰਾਜ ਖੁਰਾਣਾ ਜੀ ਨੇ ਮਾਰਕੀਟ ਬਣਾ ਕੇ ਦਿੱਤੀ 250 ਦੁਕਾਨਾਂ ਦੀ, ਇੱਥੇ ਦੇਖ ਲਓ ਵੀ ਕੀ ਖੂਬਸੂਰਤੀ ਹੈ। ਹਰ ਸਥਾਨ ਦੇ ਉੱਤੇ ਘਰ ਅਸੀਂ ਆਪਣਾ ਘਰ ਬਣਾਉਂਦੇ ਹਾਂ, ਸਭ ਤੋਂ ਪਹਿਲੇ ਨੀਂਹ ਪੱਥਰ ਹੁੰਦਾ ਮੰਦਰ ਦਾ, ਵੀ ਮੇਰੇ ਘਰ ਦੇ ਵਿੱਚ ਬਾਬਾ ਭੋਲੇਨਾਥ ਦਾ ਵਾਸ ਹੋਵੇ, ਮੇਰੇ ਘਰ ਦੇ ਵਿੱਚ ਸ਼ੇਰਾਂ ਵਾਲੀ ਮਾਤਾ ਦਾ ਵਾਸ ਹੋਵੇ, ਤਾਂ ਮੇਰੀ ਇੱਟ ਰੱਖੀ ਜਾਂਦੀ ਹੈ। ਇੱਟ ਦੀ ਵੀ ਪੂਜਾ ਹੁੰਦੀ ਹੈ। ਤੁਸੀਂ ਤਾਂ ਰਾਤ ਨੂੰ ਜਿਹੜਾ ਨੀਂਹ ਪੱਥਰ ਰੱਖਤਾ, ਰਾਤ ਨੂੰ 12 ਵਜੇ 2 ਵਜੇ ਵੋਟ ਲਾਈ ਤਾਂ ਸਵੇਰੇ ਜੀ ਪਰਚੀਆਂ ਵੰਡ ਦਿੱਤੀਆਂ ਜੀ, ਇਹ ਪਰਚੀ ਲਓ ਜੀ। ਜਿਸ ਧਰਤੀ ਨੇ ਸਾਨੂੰ ਰੋਟੀ ਦੇਣੀ ਹੈ, ਉਸ ਧਰਤੀ ਦੇ ਉੱਤੇ ਅੱਜ ਪਿਸ਼ਾਬ ਖਾਨਾ, ਉਹ ਖਾਨਾ ਜਿਹੜਾ ਗੰਦਗੀਆਂ ਦੇ ਢੇਰ ਹੈ, ਤੁਸੀਂ ਦਿਖਾਇਆ ਇੰਨੇ ਗੰਦਗੀਆਂ ਦੇ ਢੇਰ ਹੈ, ਕੋਈ ਰਸਤਾ ਨਹੀਂ ਮਿਲਦਾ। ਤੇ ਜੀਂਦੇ ਜੀਂਦ ਨੂੰ ਤੁਸੀਂ ਮਾਰ ਰਹੇ ਹੋ। ਕੋਈ ਉੱਥੇ ਪ੍ਰਮਾਤਮਾ ਦਾ, ਖੁਰਾਨਾ ਜੀ ਨੇ ਲੱਖ ਰੁਪਏ ਆਪਣੀ ਜੇਬ ਤੋਂ ਦੇ ਕੇ ਸਾਨੂੰ ਜੈਪੁਰ ਭੇਜਿਆ ਵੀ ਪਹਿਲੇ ਗਣੇਸ਼ ਮੰਦਰ ਬਣਾਓ, ਗਣੇਸ਼ ਜੀ ਦੀ ਮੂਰਤੀ ਲਿਆਓ, ਇਹਦਾ ਤਾਂ ਜਿਹੜਾ ਹੈ ਉੱਥੇ ਰੋਜੀ ਰੋਟੀ ਦਾ ਸਾਧਨ ਕਰਨਾ। ਇਹ ਹੁੰਦੀ ਹੈ ਸੱਤਾਧਾਰੀ, ਜਿਹੜੇ ਜ਼ਮੀਨ ਨਾਲ ਜੁੜੇ ਹੁੰਦੇ ਆ। ਇਹ ਕਿੱਥੇ ਸਾਡਾ ਹੱਕ ਦੀ ਗੱਲ ਕਰਨਗੇ? ਮੈਂ ਅੱਜ ਉੱਠ ਪਿਆ, ਨਿਤਿਨ ਖੁਰਾਨਾ ਜੀ ਉੱਠ ਪਏ, ਸਾਡੇ ਨਾਲ ਇਹ ਪੂਰਾ ਰੇਹੜੀ ਯੂਨੀਅਨ ਉੱਠ ਪਈ। ਛੋਟੀ ਜਿਹੀ ਮੀਟਿੰਗ ਬੁਲਾਈ ਸੀ ਪ੍ਰੈਸ ਦੀ, ਵੱਡੀ ਹੋ ਗਈ। ਜਿਹਨੂੰ ਪਤਾ ਲੱਗਦਾ ਦੁਖੀ ਹੈ, ਮਰਨ ਦੀ ਤਾਦਾਦ 'ਤੇ ਬੈਠਾ, ਜਿਹਦੀ ਰੇਹੜੀ ਪਲਟ ਜਾਂਦੀ ਹੈ, ਪੈਰ ਆ ਜਾਂਦੇ ਆ। ਧਿਆਨ ਦਿਓ, ਜਿਹੜੇ 2 ਨੰਬਰ ਦੇ ਇੱਥੇ ਧੰਦੇ ਚੱਲਦੇ ਆ, ਜਿਹੜੇ ਤੁਸੀਂ ਆਪਣੇ ਲੋਕ ਨਾਲ ਰੱਖੇ ਹੋਏ ਆ, ਸਾਡੇ ਖੁਦ ਸਮਾਜ ਦੇ ਜਿਹੜੇ ਸੱਚ ਨੂੰ ਸੱਚ ਨਹੀਂ ਕਹਿੰਦੇ, ਆਉਣ ਵਾਲੇ ਟਾਈਮ ਦੇ ਵਿੱਚ ਬੜੇ ਪਛਤਾਣਗੇ ਵੀ ਅਸੀਂ ਸ਼ਹਿਰ ਆਪਣਾ ਲੁਟਾ ਬੈਠੇ, ਅੱਜ ਸਾਡੀ ਅੱਖ ਖੁੱਲ੍ਹੀ ਹੈ। ਉਸ ਟਾਈਮ ਕਿਸੇ ਨੇ ਨਹੀਂ ਸੁਣਨਾ। ਅੱਜ ਬਚਾ ਲਓ ਆਪਣੇ ਸ਼ਹਿਰ ਨੂੰ। ਇਹ ਰੇਹੜੀ ਵਾਲਾ 1500 ਰੇਹੜੀ ਵਾਲਾ ਕਿੱਥੇ ਜਾਣ? ਫੁਆਰਾ ਚੌਕ 'ਤੇ ਖੜ੍ਹੇ ਆ, ਇੱਕ ਰੇਹੜੀ ਵਾਲਾ 100 ਫੁੱਟ ਪਿੱਛੇ ਖੜ੍ਹਾ, ਕਿਆ ਉਹਦਾ ਕਸੂਰ ਹੈ ਜੀ? ਇਹ ਚੱਪਲਾਂ ਰੱਖਦੇ ਆ ਉੱਥੇ ਰਾਜਪੁਰੇ ਸ਼ਹਿਰ, ਇਹਨਾਂ ਦਾ ਠੀਆ ਪੜਦਾ, 40 ਸਾਲ ਤੋਂ ਵਿਚਾਰੇ ਕੰਮ ਕਰਦੇ ਆ। ਇਹੋ ਜਿਹੇ 40 40 50 50 ਸਾਲ ਦੇ ਪੂਰਨ ਜੀ ਬੈਠੇ ਆ, 40 ਸਾਲ ਰੇਹੜੀ ਲਾਈ। ਸ਼ਾਮ ਜੀ ਦੇ ਘਰੋਂ ਆਏ ਬੈਠੇ, 50 ਸਾਲ ਰੇਹੜੀ ਲਾਈ, ਕਿਸੇ ਦਾ ਨਾਂ ਨਹੀਂ ਹੈ। 133 ਬੰਦੇ ਇਲਾਜ ਤੇ ਜੀ, 1500 ਰੇਹੜੀ ਵਾਲੇ, 133 ਬੰਦੇ। ਫਿਰ ਇਹ ਉਹਨਾਂ ਦੇ ਨਾਂ ਦੇ ਉੱਤੇ ਸਰਮਾਏਦਾਰਾਂ ਨੂੰ ਇਹ ਜਗ੍ਹਾ ਦੇਣੀ ਹੈ। ਮੈਂ ਕਲੀਅਰ ਕਹਿ ਰਿਹਾ, ਨੀਅਤ ਇਹਨਾਂ ਦੀ ਹੋਰ ਪਾਸੇ ਹੈ। ਇਹ ਉਹਨਾਂ ਦੇ ਗਰੀਬਾਂ ਦੇ ਨਾਂ ਤੇ ਇਹਨਾਂ ਨੇ ਵਸਣਾ ਨਹੀਂ, ਨੱਠ ਜਾਣਾ। ਇਹ ਫਿਰ ਉਹੀ ਹਾਲ ਹੋਣਾ ਵੀ ਅਸੀਂ ਲੀਜ਼ ਤੇ ਦੇਈ ਤੇ ਜੀ ਵੱਡੇ ਵੱਡੇ ਸ਼ੋਰੂਮ ਵਾਲਿਆਂ ਨੂੰ। ਪਰ ਅਸੀਂ ਇੱਕ ਕਸਮ ਚੱਕੀ ਹੈ ਧਰਤੀ ਮਾਤਾ ਦੀ, ਇੱਕ ਇੰਚ ਵੀ ਕਿਸੇ ਰਾਜਨੀਤੀ ਲੋਕ ਨੇ ਗਰੀਬਾਂ ਦੇ ਹੱਕ ਦੀ ਲਈ, ਉਹਦੀ ਜਾਨ ਨਹੀਂ ਛੁੱਟਣੀ। ਉਹਦੇ ਘਰ ਦੇ ਬੂਹੇ ਦੇ ਉੱਤੇ ਧਰਨਾ ਲਾਵਾਂਗੇ ਤਾਂ ਬਹੁਤ ਵੱਡਾ, ਉਹਨੂੰ ਪਤਾ ਚੱਲ ਜਾਣਾ ਵੀ ਕਿਵੇਂ ਗਰੀਬਾਂ ਦੇ ਨਾਂ ਦੀ ਚੀਜ਼ ਖਾਈ ਦੀ ਹੁੰਦੀ ਹੈ।
ਰਮੇਸ਼ ਕੁਮਾਰ ਬਬਲਾ।
ਅਸੀਂ
ਤੁਸੀਂ ਕੀ ਕਹਿਣਾ ਚਾਹੁੰਦੇ ਹੋ, ਸਟਰੀਟ ਵੈਂਡਰ ਮਾਰਕੀਟ ਜਿਹੜੀ ਬਣਾਈ ਹੈ ਉਹ ਸਹੀ ਨਹੀਂ ਬਣਾਈ?
ਮੈਂ ਸਟਰੀਟ ਵੈਂਡਰ ਕਮੇਟੀ ਦਾ ਮੈਂ ਮੈਂਬਰ ਹਾਂ, ਆਪਣਾ ਮੈਂਬਰ ਹੈ, ਔਰ ਅਸੀਂ ਬਣਾਈ ਸੀ ਕਮੇਟੀ। ਇਹਨਾਂ ਨੂੰ ਤਾਂ ਪਤਾ ਨਹੀਂ ਹੈ ਕਮੇਟੀ ਕਿਆ ਹੁੰਦੀ ਹੈ। ਸੈਂਟਰ ਗੌਰਮੈਂਟ ਦੀ ਪਾਲਿਸੀ ਹੈ, ਜਿਹੜਾ 15,000 ਲੋਨ ਦੇ ਰਿਹਾ, ਮੋਦੀ ਸਰਕਾਰ ਦਾ ਲੋਨ ਹੈ। ਮੋਦੀ ਸਰਕਾਰ ਦੀ ਸੈਂਟਰ ਦੀ ਪਾਲਿਸੀ ਹੈ ਵੀ ਹਰ ਰੇਹੜੀ ਵਾਲੇ ਦਾ ਅਧਿਕਾਰ ਹੈ, ਉਹਨੂੰ ਜਗ੍ਹਾ ਦਿਓ, ਉਹਦੇ ਵੱਡੀਆਂ ਮਾਰਕੀਟਾਂ ਬਣਾਓ। ਸੈਂਟਰ ਗੌਰਮੈਂਟ ਪੈਸਾ ਦਿੰਦਾ, ਪੈਸੇ ਖਾਣ ਦੇ ਆੜ ਦੇ ਵਿੱਚ ਜਿਹੜਾ ਹੈ ਇਹਨਾਂ ਨੇ ਲੇਵੀ ਪੱਪਾ ਲਾ ਕੇ ਵੀ ਇਹਨਾਂ ਦੀਆਂ ਵੀਡੀਓ ਇਹਨਾਂ ਨੂੰ ਧੱਕੇ ਨਾਲ ਤਾਂ ਉੱਥੇ ਫਸਾਉਂਦੇ ਆ ਵੀ ਇਹਨਾਂ ਦੀ ਵੀਡੀਓ ਤੇ ਇਹਨਾਂ ਦੀਆਂ ਫੋਟੋਆਂ ਖਿੱਚ ਕੇ ਜਿਹੜੀਆਂ ਉੱਪਰ ਭੇਜੀਏ ਵੀ ਅਸੀਂ ਮਾਰਕੀਟ ਵਸਾ ਦਿੱਤੀ। ਚਾਰ ਬੰਦੇ ਆਪਣੇ ਖੜਾ ਕੇ ਉਹਨਾਂ ਦੇ ਬਿਆਨ ਕਰਾ ਦਿਓ ਵੀ ਅਸੀਂ ਖੁਸ਼ ਹਾਂ ਜੀ। ਜਿਹੜਾ ਖਿਲਾਫ ਬੋਲੇ ਉਹਦਾ ਬਿਆਨ ਨਾ ਹੋਵੇ, ਜਿਹੜੇ ਹੱਕ ਨਾਲ ਹੈ ਬਈ ਇਹ ਉੱਤੇ ਅਸੀਂ ਭੇਜ ਦਈਏ, ਇਹਨਾਂ ਦਾ ਕੋਈ ਰਸਤਾ ਨਾ ਬਣੇ, ਇਹ ਖਾਲੀ ਹੋ ਜਾਵੇ ਮਾਰਕੀਟ, ਅਸੀਂ ਆਪਣੇ ਨਾਲ ਕਰਾ ਲਈਏ। ਇੰਨਾ ਕੁ ਫਾਰਮੂਲਾ ਇੰਨਾ ਕੁ ਹੈ। ਮੈਂ ਸ਼ਹਿਰ ਵਾਸੀਆਂ ਨੂੰ, ਰਾਜਨੀਤੀ ਲੋਕਾਂ ਨੂੰ ਇਹੀ ਕਹਾਂਗਾ, ਵੀ ਜਾ ਇਸ ਗਰੀਬਾਂ ਨੂੰ ਬਚਾ ਲਓਗੇ ਤੇ ਮਾਤਾ ਰਾਣੀ ਦੀ ਬੜੀ ਕਿਰਪਾ ਹੋਣੀ ਹੈ। ਅਸੀਂ ਤਾਂ ਬਈ ਬਲਦੀ ਅੱਗ ਦੇ ਵਿੱਚ ਹੁਣ ਤੱਕ ਛਾਲ ਮਾਰੀ ਹੈ, ਜਿੱਥੇ ਕੋਈ ਨਹੀਂ ਖੜਿਆ ਉੱਥੇ ਖੜਿਆ। ਅੱਜ ਮੇਰਾ ਭਰਾ ਛੋਟਾ ਨਿਤਿਨ ਖੁਰਾਨਾ ਜੀ ਨੇ ਸਾਡੀ ਬਾਂਹ ਫੜ ਲਈ, ਇਸ ਮਜ਼ਦੂਰਾਂ ਨੂੰ ਵਿਸ਼ਵਾਸ ਦਿਵਾਇਆ ਵੀ ਤੁਹਾਡੇ ਨਾਲ ਧੱਕਾ ਨਹੀਂ ਹੋਣਾ। ਅਸੀਂ ਫੇਰ ਪ੍ਰਸ਼ਾਸਨ ਨੂੰ, ਇੱਥੇ ਦੇ MLA ਸਾਹਿਬ ਨੂੰ ਹੱਥ ਜੋੜ ਕੇ ਲਾਸਟ 'ਚ ਇਹੀ ਬੇਨਤੀ ਕਰਾਂਗੇ, ਇਹਨਾਂ ਨੂੰ ਨਾ ਉਜਾੜੋ। ਇਹ ਉਹੀ ਲੋਕ ਹੈ ਜਿਸ ਲੋਕਾਂ ਦੇ ਪਰਿਵਾਰ ਨਾਲ ਤੁਸੀਂ ਵਾਅਦਾ ਕੀਤਾ ਸੀ, ਇਹਨਾਂ ਦੇ ਪਰਿਵਾਰ ਨਾਲ ਵੀ 1000 ਰੁਪਇਆ ਹਰ ਬੀਬੀ ਨੂੰ ਦਿਆਂਗੇ, ਹਰ 1000 ਰੁਪਇਆ ਹਰ ਮਾਤਾ ਨੂੰ ਦਿਆਂਗੇ। ਇਹ ਉਹ ਰੇਹੜੀ ਵਾਲੇ ਹੈ ਜਿਨ੍ਹਾਂ ਦੇ ਪੰਜ ਪੰਜ ਅੱਜ ਘਰ ਦੇ ਪਰਿਵਾਰ ਦੀਆਂ ਲੇਡੀਜ਼ ਹੈ, ਕਿਸੇ ਦੀ ਨੂੰਹ ਹੈ, ਕਿਸੇ ਦੀ ਬੇਟੀ ਹੈ, ਕਿਸੇ ਦੀ ਬਹੂ ਹੈ, ਕਿਸੇ ਦੀ ਘਰਵਾਲੀ ਹੈ। ਪੰਜ ਪੰਜ ਬੰਦੇ ਜਿਹੜੇ ਹੈ ਉਹਨਾਂ ਦੇ ਬੈਠੇ ਆ, ਅੱਜ ਤੱਕ 1000 ਰੁਪਏ ਦੀ ਕੋਈ ਰਾਸ਼ੀ ਨਹੀਂ ਮਿਲੀ। ਉਹ ਵਾਲੇ ਦੇਣ ਦਾ ਪਹਿਲੇ ਕੰਮ ਕਰੋ, ਜਾਂ ਅੱਜ ਤੁਹਾਡੇ ਦੂਏ ਬੂਹੇ 'ਤੇ ਬਹਿ ਜਾਈਏ ਨਾ ਅਸੀਂ ਵੀ 4 ਸਾਲ ਦਾ ਸਾਡਾ ਹਿਸਾਬ ਦੇ ਦਿਓ, ਜਿਹੜਾ ਸਾਡਾ ਵਾਅਦਾ ਕੀਤਾ ਸੀ ਤੁਸੀਂ ਜਿੱਤ ਲਏ, 1000 ਰੁਪਏ ਦਾ ਜਿਹੜਾ ਹੈ ਲੋਲੀਪੱਪ ਦੇ ਕੇ ਤੁਸੀਂ ਸੱਤਾ ਲੈ ਲਈ, ਸੱਤਾ ਦੇ ਵਿੱਚ ਅੱਜ ਕਰਾ ਲਓ ਤੁਸੀਂ ਆਪਣੀ ਜਾਂਚ। ਤੇ ਉਹੀ ਗੱਲ ਹੈ ਵੀ ਮੇਨ ਚੱਕਰ ਹੈ, ਦੇਖੋ ਕੁਦਰਤ ਦਾ ਨੇਮ ਹੈ, ਰੱਬ ਨਵੇਂ ਨਵੇਂ ਰੰਗ ਸਭ ਨੂੰ ਦਿਖਾਉਂਦਾ, ਕਿਸੇ ਨੂੰ ਮਿਟਾਉਂਦਾ ਤੇ ਕਿਸੇ ਨੂੰ ਬਣਾਉਂਦਾ, ਪਤਾ ਨਹੀਂ ਚੱਲਦਾ ਉਸ ਦੇ ਖੇਲ ਦਾ, ਸੁੱਤਿਆਂ ਹੀ ਰਾਤ ਲੰਘੀ ਪਤਾ ਨਾ ਚੱਲਿਆ ਸਵੇਰ ਦਾ। ਇਹ ਅੱਜ ਮਜ਼ਦੂਰ ਜਿਹੜਾ ਨਾ ਉਸ ਪਰਮਾਤਮਾ 'ਤੇ ਵਿਸ਼ਵਾਸ ਕਰੇ ਪਿਆ। ਮੈਂ ਲਾਸਟ 'ਚ ਕਹਾਂਗਾ, ਅਸੀਂ ਮਜ਼ਦੂਰਾਂ ਦਾ ਜਦੇ ਬੇੜਾ ਚੱਕਿਆ, ਸਾਡੀ ਜਿੱਤ ਹੋਈ ਹੈ, ਉਹਨਾਂ ਦੇ ਖੂਨ ਪਸੀਨੇ ਦੀ ਅਸੀਂ ਰਖਵਾਲੀ ਕੀਤੀ, ਉਹਨਾਂ ਦੇ ਪਰਿਵਾਰਾਂ ਦੀ ਆਵਾਜ਼ ਉਠਾਈ ਹੈ। ਅੱਜ ਮਜ਼ਦੂਰ ਵੀ ਜਾਗ ਪਿਆ, 4 ਬਾਈ 6 ਦੀ ਮਰ ਜਾਈਏ ਤਾਂ ਨਹੀਂ ਉੱਥੇ ਇਹਨਾਂ ਦਾ ਗੁਜ਼ਾਰਾ ਹੋਣਾ। ਇਹ ਸਿਰਫ ਇੱਕ ਲੁੱਟ ਮਾਰ ਹੋ ਰਹੀ ਹੈ ਇਹਨੂੰ ਤੰਗ ਕਰਨ ਦੀ। ਮੈਂ ਲਾਸਟ ਇਹ ਕਹਾਂਗਾ, ਸਾਡੇ ਧਰਨੇ ਤੋਂ ਪਹਿਲੇ ਹੱਲ ਕਰ ਲਓਗੇ ਤਾਂ ਧਰਨਾ ਛੱਡ ਦਿਆਂਗੇ, ਨਹੀਂ ਤਾਂ ਧਰਨੇ।
ਮੁੱਖ ਮੰਗ ਕੀ ਹੈ ਤੁਹਾਡੀ ਇਸ ਟਾਈਮ?
ਮੁੱਖ ਮੰਗ ਸਾਡੀ ਇਹ ਜਿਹੜੀ ਹੈ ਉਸ ਤਰ੍ਹਾਂ ਦੀ ਬਣਾਉਣ ਜਿਸ ਤਰ੍ਹਾਂ ਦੇ ਮਾਰਕੀਟਾਂ ਹੁੰਦੀਆਂ।
ਵੀ ਸਟਰੀਟ ਵੈਂਡਰ 'ਚ ਨਹੀਂ ਜਾਣਗੇ ਰੇਹੜੀ ਵਾਲੇ? ਨਹੀਂ, ਕਿਸ ਤਰ੍ਹਾਂ ਦੀ ਡਿਮਾਂਡ ਕਰਦੇ ਹੋ ਤੁਸੀਂ?
ਇਹ ਜਿਸ ਤਰ੍ਹਾਂ ਸਾਡੀ ਬੂਥ ਮਾਰਕੀਟ ਬਣੀ ਵੀ ਹੈ 9 ਬਾਈ 9 ਦੀ, ਇਸ ਤਰ੍ਹਾਂ ਦੀਆਂ ਦੁਕਾਨਾਂ ਦੇਣ।
ਠੀਕ ਹੈ, ਫਿਰ ਪੱਕੇ ਬੂਥ ਬਣਾ ਕੇ ਦਿੱਤੇ ਜਾਣ,
ਇਹ ਜਿਹੜੀਆਂ ਦੋ ਜਗ੍ਹਾ ਛੱਡ ਕੇ 133 ਬੰਦਾ ਇਸ ਤਰ੍ਹਾਂ ਦੀਆਂ ਦੁਕਾਨਾਂ ਦੇਣ।
ਫਿਰ ਪੱਕੇ ਬੂਥ ਬਣਾ ਕੇ ਦਿੱਤੇ ਜਾਣ।
ਇਹ ਜਿਹੜੀਆਂ ਦੋ ਜਗ੍ਹਾ ਛੱਡ ਕੇ 133 ਬੰਦਾ 1500 ਬੰਦਾ ਰੇਹੜੀ ਲਾਉਂਦਾ।
4x6 ਦੀ ਜਗ੍ਹਾ ਜਿਹੜੀ ਹੈ
4 ਬਾਈ 6 ਦੀ ਇਹਨੂੰ 9 ਬਾਈ 9 ਦੀਆਂ ਦੁਕਾਨਾਂ ਬਣਾਓ, ਤਿੰਨ ਮਾਰਕੀਟਾਂ ਹੋਰ ਬਣਾਓ ਜਾਂ ਸਾਰਿਆਂ ਨੂੰ ਤੁਸੀਂ ਵਸਾਉਣਾ, ਅੱਛੀਆਂ ਮਾਰਕੀਟਾਂ ਬਣਾਓ, ਉਹਨਾਂ ਦੇ ਪਾਣੀ ਦੇ ਸਾਧਨ, ਸਫਾਈ ਦੇ ਸਾਧਨ, ਲੈਟਰਿਨ ਬਾਥਰੂਮ ਦੇ ਸਾਧਨ। ਇੱਕ ਮਾਰਕੀਟ ਦੇ ਵਿੱਚ ਇੱਕ ਸੁੰਦਰ ਜਿਹੜਾ ਹੈ ਬਾਬਾ ਭੋਲੇਨਾਥ ਦਾ, ਮਾਤਾ ਸ਼ੇਰਾਂ ਵਾਲੀ ਦਾ ਮੰਦਿਰ ਹੋਣਾ ਚਾਹੀਦਾ। ਸਵੇਰੇ ਦੁਕਾਨ ਖੁੱਲ੍ਹਣ ਤੋਂ ਪਹਿਲੇ ਜਿਹੜਾ ਹੈ ਉਸਦੇ ਦਰਬਾਰ 'ਤੇ ਪੂਜਾ ਕਰੇ। ਮੈਂ ਇੰਨੀ ਇੱਕ ਬੇਨਤੀ ਕਰਾਂਗਾ, ਅਸੀਂ ਉਹ ਮਾਹੌਲ ਖਰਾਬ ਕਰਨ ਵਾਲੇ ਲੋਕ ਨਹੀਂ ਹੈ, ਬੜੇ ਅਮਨ ਸ਼ਾਂਤੀ ਰਾਜਪੁਰੇ ਦੇ ਲੋਕ ਹੈ, ਆਪਣੀ ਰੋਜੀ ਰੋਟੀ ਤੱਕ ਸਹਿਮਤ ਰਹਿੰਦੇ ਆ। ਅੱਜ ਆੜ੍ਹਤੀ ਬਰਬਾਦ ਹੈ, ਰੇਹੜੀ ਵਾਲਾ ਬਰਬਾਦ ਹੈ, ਫੜੀ ਵਾਲਾ ਬਰਬਾਦ ਹੈ, ਵਪਾਰੀ ਬਰਬਾਦ ਹੈ, ਸਾਰਿਆਂ ਨੂੰ ਲਪੇਟੇ ਜਿਨ੍ਹਾਂ ਨੇ ਲਿਆ ਹੋਇਆ। ਇੱਕ ਸਿਰਫ ਤਾਲਿਬਾਨ ਵਾਲਾ ਫਰਮਾਨ ਹੈ। ਫਿਰ ਲਾਸਟ 'ਚ ਭਾਸ਼ਣ ਦਿੰਦੇ ਆ, ਮੇਰੇ ਪਿੱਛੇ ਜੀ police ਵੀ ਖੜੀ ਹੈ, ਕਿਸੇ ਨੇ ਆਵਾਜ਼ ਉਠਾਈ ਪਿੱਛੇ police ਵੀ ਖੜੀ ਹੈ।
ਵੀ ਅਸੀਂ ਤਾਂ ਆਪ ਕਹਿੰਦੇ ਹਾਂ, ਅਸੀਂ ਆਪ ਹੀ ਚਲੇ ਜਾਂਦੇ ਹਾਂ। ਅਫਸਰ ਤਾਂ ਆਪਣੀ ਮਿਹਨਤ ਨਾਲ ਬਣਦੇ ਆ, ਕਿਸੇ ਦੀ ਉਹਦੇ ਨਾਲ ਨਹੀਂ ਬਣਦੇ। ਰਾਜਨੀਤੀ ਲੋਕ ਸਾਡੇ ਮਿਹਨਤ ਨਾਲ ਬਣਦੇ ਆ, ਸਾਡੇ ਖੂਨ ਪਸੀਨੇ ਦੇ ਸਿਰ 'ਤੇ ਬਣਦੇ ਆ। ਉਸ ਰਾਜਨੀਤੀ ਲੋਕਾਂ ਨੂੰ ਇਹ ਮੈਸੇਜ ਹੈ, ਇਹ ਮਜ਼ਦੂਰ ਜਾਂ ਛਿੜ ਗਏ ਨਾ ਤੇ ਕਾਬੂ ਨਹੀਂ ਆਉਂਦੇ। ਇਹਨਾਂ ਦਾ ਕਿਆ ਯਾਰ, ਤਾਜ਼ੀ ਕਮਾਣੀ ਤਾਜ਼ੀ ਖਾਣੀ, ਉੱਥੇ ਸੋ ਜਾਣਗੇ, ਉੱਥੇ ਬਹਿ ਜਾਣਗੇ, ਆਪੇ ਲੋਕ ਰਾਸ਼ਨ ਦਿੱਤੀ ਜਾਣਗੇ, ਸਾਡਾ ਗੁਜ਼ਾਰਾ ਚੱਲ ਜਾਣਾ। ਪਰਿਵਾਰ ਸਮੇਤ ਅਸੀਂ ਬੁੱਧਵਾਰ 11 ਵਜੇ ਜਿਹੜਾ ਹੈ ਉੱਥੇ ਬੈਠਾਂਗੇ। ਤੁਸੀਂ ਮੀਡੀਆ ਦਾ ਬਹੁਤ ਬਹੁਤ ਧੰਨਵਾਦ, ਤੁਸੀਂ ਆਓ, ਸਾਡੇ ਦੁੱਖ ਤਕਲੀਫ ਦੇ ਵਿੱਚ ਸ਼ਾਮਲ ਹੋਵੋ ਅਤੇ ਮੀਡੀਆ ਚਾਹਵੇ ਸਾਡੇ ਰਾਜਪੁਰੇ ਦੇ ਵਿੱਚ ਕੋਈ ਸੂਈ ਨਹੀਂ ਚੋਰੀ ਕਰ ਸਕਦਾ। ਅੱਜ ਜਿਹੜਾ ਹੈ ਅਸੀਂ ਆਵਾਜ਼ ਉਠਾਵਾਂਗੇ, ਤੁਸੀਂ ਸਾਡਾ ਜਿਹੜਾ ਹੈ ਸਹੀ ਸਮਰਥਨ, ਮੈਂ ਨਹੀਂ ਕਹਿੰਦਾ ਅਸੀਂ ਗਲਤ ਕਰਾਂਗੇ ਤੁਸੀਂ ਸਮਰਥਨ ਕਰੋ, ਅਸੀਂ ਸਹੀ ਕਰਾਂਗੇ ਸਾਡਾ ਸਮਰਥਨ ਕਰੋ। ਸਾਡੀ ਆਵਾਜ਼ ਜਿਹੜੀ ਹੈ ਉੱਤੇ ਤੱਕ ਪਹੁੰਚਾਓ, ਮੁੱਖ ਮੰਤਰੀ ਪੰਜਾਬ ਤੱਕ ਪਹੁੰਚੇ ਵੀ ਰਾਜਪੁਰੇ ਦਾ ਜਿਹੜਾ ਹੈ ਇਹ ਹਾਲ ਹੋਇਆ ਵਿਆ, ਕਿਵੇਂ ਬਦਲਾਅ ਚਾਹੋਗੇ? ਖਤਮ ਹੈ ਬਦਲਾਅ।
ਜੇ ਇਸ ਤੋਂ ਬਾਵਜੂਦ ਹੀ ਨਗਰ ਕੌਂਸਲ ਵੱਲੋਂ ਕਾਰਵਾਈ ਕੀਤੀ ਜਾਂਦੀ ਹੈ ਇਹਨਾਂ ਖਿਲਾਫ, ਫਿਰ ਕੀ ਸਟੈਪ ਚੁੱਕੇ ਗਏ?
ਉਹਨਾਂ ਦੀ ਕਾਰਵਾਈ ਤਾਂ ਤਾਂ ਕਰਨ ਨਾ, ਜਾਂ ਸਾਡਾ ਕਿਸੇ ਪ੍ਰਕਾਰ ਦਾ ਧੱਕਾ ਹੋਵੇ, ਕਾਰਵਾਈ ਤਾਂ ਅਸੀਂ ਕਰਾਂਗੇ।
ਨਹੀਂ, ਜੇ ਅਗਰ ਉਹਨਾਂ ਨੂੰ ਤੰਗ ਕਰਦੇ ਆ, ਰੇਹੜੀਆਂ ਤੋਂ ਚੁਕਾਉਂਦੇ ਆ ਵੀ ਤੁਸੀਂ ਸਟਰੀਟ ਵੈਂਡਰ ਮਾਰਕੀਟ ਜਾਓ ਫਿਰ?
ਨਹੀਂ, ਬੜੇ ਰਸਤੇ ਹੈ, ਬੜੇ ਰਸਤੇ ਹੈ। ਹਾਈ ਕੋਰਟ ਹੈ, ਚੰਗੇ ਚੰਗੇ ਬੈਠੇ ਹੈ, ਚੰਗੇ ਚੰਗੇ। ਤੁਹਾਨੂੰ ਮੈਂ ਦੱਸਾਂ, ਚੰਗੇ ਚੰਗੇ ਉੱਤੇ ਲਪੇਟੇ ਜਾਏ ਬੈਠੇ ਹਾਂ, ਆਪਾਂ ਦੇਖ ਹੀ ਰਹੇ ਹਾਂ। ਇਹ ਤਾਜੀ ਨਿਊਜ਼ ਹੈ ਤਾਂ ਵੀ ਦੇਖ ਰਹੇ ਹਾਂ, ਪੰਜਾਬ ਦੀ ਨਿਊਜ਼ ਹੈ ਤਾਂ ਵੀ ਦੇਖ ਰਹੇ ਹਾਂ। ਅਫਸਰ ਚੰਮ ਦੀ ਚਲਾ ਤਾਂ ਲੈਂਦਾ, ਪਰ ਅਫਸਰ ਦੀ ਜਾਨ ਨਹੀਂ ਛੁੱਟਦੀ। ਸਿਆਣੇ ਅਫਸਰ ਬਹੁਤ ਰਹੇ ਆ ਸਾਡੇ ਰਾਜਪੁਰੇ, ਮਨਮੋਹਨ ਸ਼ਰਮਾ ਜੀ ਰਹੇ ਆ, ਇੰਨੇ ਵਧੀਆ ਇਮਾਨਦਾਰ ਇਨਸਾਨ ਸੀ। ਅੱਜ ਜਾਂ ਉਹ ਹੁੰਦੇ ਕਿਸੇ ਰੇਹੜੀ ਵਾਲੇ ਨੂੰ ਤਕਲੀਫ ਨਹੀਂ ਆਉਣੀ ਸੀ। ਕ੍ਰਿਸ਼ਨ ਕੁਮਾਰ ਪੈਂਥਾ ਜੀ ਰਹੇ ਆ, ਬੋਬੀ ਬੁੱਲਰ ਜੀ ਰਹੇ ਆ, ਇੱਥੇ ਜਿਹੜਾ ਹੈ ਬਰਾੜ ਸਾਹਿਬ ਰਹੇ ਆ, ਵਿਕਰਮਜੀਤ ਸਿੰਘ ਬਰਾੜ ਸਾਹਿਬ, ਕਿਸੇ ਦੀ ਜ਼ਰੂਰਤ ਨਹੀਂ ਪੈਂਦੀ ਸੀ। ਉਹਨਾਂ ਨੇ ਇਹ ਨਾਮ ਕਮਾਇਆ ਇੱਥੋਂ, ਅੱਜ ਰਾਜਪੁਰੇ ਦੇ ਅਸੀਂ ਯਾਦ ਕਰ ਰਹੇ। ਅਫਸਰ ਨੇ ਵੀ ਤਾਂ ਰਿਟਾਇਰ ਹੋ ਕੇ ਇੱਥੇ ਬੈਠਣਾ। ਮੈਂ ਤਾਂ ਅਫਸਰਾਂ ਨੂੰ ਬੇਨਤੀ ਕਰਾਂਗਾ, ਪੁਲਿਸ ਮਹਿਕਮੇ ਨੂੰ ਬੇਨਤੀ ਕਰਾਂਗਾ, ਇੱਥੇ ਦੇ ਈਓ ਸਾਹਿਬ ਨੂੰ ਬੇਨਤੀ ਕਰਾਂਗਾ ਵੀ ਤੁਹਾਡੀ ਤਾਂ ਚੰਦ ਦੀਆਂ ਕੋਈ ਪਤਾ ਨਹੀਂ ਕਿਸ ਟਾਈਮ ਬਦਲੀ ਹੋ ਜਾਵੇ। ਇਹ ਬੂਟਾ ਐਸਾ ਲਾਓ ਇਹਦਾ ਫਲ ਉੱਗੇ, ਤੁਹਾਨੂੰ ਯਾਦ ਕਰਨ। ਇਹੋ ਜਿਹਾ ਬੂਟਾ ਨਾ ਲਾਓ ਜਿਹੜਾ ਖੰਡਰ ਬੂਟਾ ਹੋਵੇ, ਤੁਹਾਨੂੰ ਅਗਲਾ। ਅੱਜ ਬਦਦੁਆ ਦਾ ਦੌਰ ਚੱਲ ਪਿਆ। ਮੈਂ ਨਹੀਂ ਕਹਿੰਦਾ ਕਿਸੇ ਨੂੰ ਅਸੀਂ ਦਈਏ, ਅਸੀਂ ਕਹਿੰਦੇ ਸਭ ਦੇ ਪਰਿਵਾਰ ਸੁਖੀ ਸ਼ਾਂਤੀ ਰਹਿਣ, ਪਰ ਸਾਡੇ ਉੱਤੇ ਰਹਿਮ ਕਰੋ। ਸਾਨੂੰ ਇਹ ਡਰਾਓ ਨਾ, ਪਰਚਾ ਦੇ ਦਾਂਗੇ ਜੀ, ਆਵਾਜ਼ ਉਠਾਓ ਜੀ, ਜੇਲ੍ਹ ਭੇਜ ਦਿਆਂਗੇ ਜੀ, ਇਹ ਭੇਜ ਦਿਆਂਗੇ, ਉਹ ਭੇਜ ਦਿਆਂਗੇ ਜੀ। ਇਹ ਤਾਂ ਉਹ ਕੁਦਰਤ ਦੀ ਲੀਲਾ, ਜੋ ਹੋਣਾ ਉਹ ਤਾਂ ਹੋ ਜਾਣਾ, ਚਲਦੇ ਹੋ ਜਾਣਾ, ਕੋਈ ਇਹਦੇ ਨਾਲ ਫਰਕ ਨਹੀਂ ਪੈਂਦਾ, ਨਾ ਸਾਡੇ ਕੋਲ ਕੋਈ ਡਰ ਭਾਵ ਹੈ। ਮੈਂ ਤਾਂ ਇੰਨੀ ਲਾਸਟ 'ਤੇ ਬੇਨਤੀ ਕਰਾਂਗਾ ਵੀ ਇਹ ਜਿਹੜੀ ਹੈ ਇਹਨਾਂ ਦੇ ਉੱਤੇ ਆਸ਼ੀਰਵਾਦ ਦਿਓ, ਜਦ ਤੱਕ ਮਾਰਕੀਟਾਂ ਨਹੀਂ ਬਣਦੇ ਇਹ ਆਪਣੇ ਰੋਟੀ ਖਾਣ। ਮੰਡੀ ਵੀ ਬਚ ਜਾਵੇ ਸਾਡੀ ਥੋਕ ਮੰਡੀ, ਇਹ ਵੀ ਬਚ ਜਾਣ, ਪਰਿਵਾਰ ਵੀ ਬਚ ਜਾਣ ਅਤੇ ਅਸੀਂ ਵੀ ਬਚ ਜਾਈਏ ਅਤੇ ਸਾਨੂੰ ਵੀ ਜਿਹੜਾ ਸੜਕਾਂ 'ਤੇ ਨਾ ਆਉਣਾ ਪਵੇ। ਜੈ ਜਨਤਾ, ਜੈ ਭਾਰਤ।
ਰਮੇਸ਼ ਕੁਮਾਰ ਬਬਲਾ।